ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬੇ ਨਾਨਕ ਦੀ ਅਸਲੀ ਲੜਾਈ ਪਖੰਡ ਦੇ ਖਿਲਾਫ ਸੀ ਪਖੰਡੀਆਂ ਦੇ ਖਿਲਾਫ ਸੀ ਜਿਹੜਾ ਧਰਮ ਦੇ ਨਾਂ ਤੇ ਪਖੰਡ ਕਰਦੇ ਨੇ ਲੋਕਾਂ ਨੂੰ ਜਾਤਾਂ ਪਾਤਾਂ ਜਿ ਬਣਦੇ ਨੇ ਔਲੇ ਭਾਲੇ ਲੋਕਾਂ ਤੇ ਜ਼ੁਲਮ ਕਰਦੇ ਨੇ ਮਾਰਦੇ ਨੇ ਲੁੱਟਦੇ ਨੇ ਸਾਨੂੰ ਗੁਰਬਾਣੀ ਆਹੀ ਸਿਖਾਉਂਦੀ ਆ ਸਾਨੂੰ ਗੁਰਬਾਣੀ ਸਮਝ ਆਉਂਦੀ ਆ ਵੀ ਪਖੰਡੀਆਂ ਦੇ ਖਿਲਾਫ ਬੋਲਣਾ ਆ ਪਖੰਡ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਣਾ ਆ ਜਿਹੜਾ ਲੋਕਾਂ ਨੂੰ ਜਾਤਾਂ ਪਾਤਾਂ ਚ ਵੰਡਦਾ ਆ ਜਿਹੜਾ ਲੋਕਾਂ ਦੇ ਉੱਤੇ ਜ਼ੁਲਮ ਕਰਦਾ ਆ ਜਿਹੜਾ ਅੱਜ ਪੰਜਾਬ ਨੂੰ ਲੁੱਟਦਾ ਆ ਸਾਡੇ ਤੇ ਲੁਧਿਆਣੇ ਪਰਚਾ ਹੋਇਆ ਕੱਲ ਨਾ ਤਾਂ ਇਹ ਸਾਡੇ ਤੇ ਕੋਈ ਪਹਿਲਾ ਪਰਚਾ ਨਾ ਸਾਡੇ ਤੇ ਕੋਈ ਆਖਰੀ ਪਰਚਾ ਹੋਊਗਾ ਨਾ ਜੇ ਕੱਲ ਨੂੰ ਸਾਨੂੰ ਪੁਲਿਸ ਫੜਦੀ ਆ ਕੋਈ ਅਸੀਂ ਪਹਿਲੀ ਵਾਰ ਨਹੀਂ ਜੇਲ੍ਹ ਜਾਣ ਲੱਗੇ ਨਾ ਸੀ ਆਖਰੀ ਵਾਰ ਜੇਲ੍ਹ ਜਾਵਾਂਗੇ ਅਸੀਂ ਬਾਬੇ ਨਾਨਕ ਦੀ ਸੋਚ ਦੇ ਪੈਰਾ ਦਵਾਂਗੇ ਪਖੰਡ ਦੇ ਖਿਲਾਫ ਬੋਲਾਂਗੇ ਗੰਦੀ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਜਿਹੜੀ ਹਰ ਰੋਜ਼ ਪੰਜਾਬ ਨੂੰ ਲੁੱਟਦੀ ਹੈ ਮਾਰਦੀ ਹੈ ਸਾਡੇ ਬੱਚਿਆਂ ਨੂੰ ਜੇਲਾ 'ਚ ਡੱਕਦੀ ਹੈ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਤੇ ਬਾਬੇ ਨਾਨਕ ਦੀ ਅੱਛੀ ਰਾਜਨੀਤੀ ਦੀ ਗੱਲ ਕਰਾਂਗੇ ਜਿਹੜੀ ਸਾਰਿਆਂ ਨੂੰ ਇੱਕ ਕਰਦੀ ਹੈ ਹੁਣ ਕੌਮ ਨੇ ਦੇਖਣਾ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਿਆਂ ਦੇ ਸਿਰਫ ਕੇਸ ਹੀ ਪੈਣਗੇ ਅਸੀਂ ਕਹਨੇ ਬੱਚਿਆਂ ਨੂੰ ਜੇਲਾ ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ ਅਸੀਂ ਜੇਲਾ ਚ ਜਾਹਾਂਗੇ ਸਾਨੂੰ ਕੌਮ ਪਿਆਰ ਕਰਦੀ ਆ ਸਾਨੂੰ ਕਢਾ ਲੈਣਗੇ ਕੋਈ ਅਸੀਂ ਜੇਲਾ ਤੋਂ ਨਹੀਂ ਡਰਦੇ ਕੋਈ ਅਸੀਂ ਕੇਸਾਂ ਤੋਂ ਨਹੀਂ ਡਰਦੇ ਬਾਬੇ ਨਾਨਕ ਦੀ ਸੋਚ ਦੇ ਪੈਰਾ ਦਿੰਦੇ ਰਹਾਂਗੇ ਚੜ੍ਹਦੀ ਕਲਾ ਚ ਰਹਾਂਗੇ ਚਾਹੇ ਕੇਸ 1 ਹੋਵੇ ਚਾਹੇ ਕੇਸ 200 ਹੋਣ ਸਾਡੇ ਤੇ ਤਕੜੇ ਰਹੋ ਚੜਦੀ ਕਲਾ ਚਾ ਜਿੰਨਾ ਜਿੱਦੇ ਤੋ ਜੋਰ ਲੱਗਦਾ ਲਾ ਲੋ <table><tbody> ਤਾਬੇ ਦੀ ਬਹੁਤ ਮੇਰਾ ਗੁਰਬਾਣੀ ਸਮਝ ਆਉਂਦੀ ਐ ਸਿੱਖਾਂ ਨੂੰ ਤੁਸੀਂ ਗਦਾਰ ਕਹਿ ਲੋ ਸਿੱਖਾਂ ਨੂੰ ਤੁਸੀਂ ਦੇਸ਼ ਤੋੜਨ ਵਾਲੇ ਕਹਿ ਲੋ ਸਿੱਖਾਂ ਨੂੰ ਤੁਸੀਂ ਵੱਖਵਾਦੀ ਕਹਿ ਲੋ ਨਾਲੇ ਸਾਡਾ ਹੀ ਦੇਸ਼ ਦੋ ਵਾਰ ਤੋੜ ਕੇ ਇੱਕ ਵਾਰ 1947 ਚ ਤੋੜਿਆ ਫੇਰ 1966 ਚ ਤੋੜਿਆ ਉਹ ਜ਼ੁਲਮ ਸਾਡੇ ਦੇ ਕਰਿਆ ਇਸ ਗੰਦੀ ਰਾਜਨੀਤੀ ਦੇ ਪਖੰਡੀ ਰਾਜਨੀਤੀ ਨੇ ਸਾਡੇ ਉੱਤੇ ਦਿੱਲੀ ਦੀ ਗੰਦੀ ਰਾਜਨੀਤੀ ਨੇ ਕੋਈ ਕਸਰ ਨਹੀਂ ਛੱਡੀ ਸਾਨੂੰ ਮਾਰਨ ਵਾਸਤੇ ਸਾਨੂੰ ਸਾਡੇ ਧਰਮ ਨੂੰ ਖਤਮ ਕਰਨ ਵਾਸਤੇ ਸਾਡੇ ਇਤਿਹਾਸ ਨੂੰ ਖਤਮ ਕਰਨ ਵਾਸਤੇ ਸਾਡੀ ਕੌਮ ਨੂੰ ਖਤਮ ਕਰਨ ਵਾਸਤੇ ਤੇ ਅਸੀਂ ਅੱਜ ਪਖੰਡੀਆਂ ਤੇ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲੀਏ ਵੀ ਨਾ ਅਸੀਂ ਤਾਂ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਤੇ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਦੇ ਰਹਾਂਗੇ ਉਹਦੇ ਲਈ ਸਾਹੇ ਸਾਨੂੰ ਮਰਨਾ ਵੀ ਪਵੇ ਟਗੜੇ ਰਹੋ ਭਾਈ ਚੜਦੀ ਕਲਾ ਆ ਕੋਈ ਦਿੱਕਤ ਨਹੀਂ ਆ ਗਈ ਕੇਸ ਕੋ ਸਵੇਂ ਪੈਂਦੇ ਰਹਿਣਗੇ ਐਵੇਂ ਨਜਿੱਠਦੇ ਰਹਾਂਗੇ ਚੜਦੀ ਕਲਾ ਜਾ ਪਾਬੇ ਦੀ ਬਹੁਤ ਮੇਰ ਹੈ ਕੋਮ ਪਿਆਰ ਕਰਦੀ ਹੈ ਅਕਾਲ ਤਖਬ ਸਾਹਿਬ ਦੇ ਜਥੇਦਾਰ ਨੂੰ ਮਿਲਾਂਗੇ ਉਹਨਾਂ ਨੂੰ ਪੁੱਛਾਂਗੇ ਵੀ ਭਾਈ ਆ ਦੇਖੋ ਅੱਜ ਦੇਸ਼ ਦੇ ਅੰਦਰ ਹਿੰਦੂ ਰਾਸ਼ਟਰ ਬਣਾਉਣ ਨੂੰ ਆ ਪਾਦਿਆਤਰਾ ਨਿਕਲ ਰਹੀ ਹੈ ਜੇ ਅਸੀਂ ਕਹੀਏ ਵੀ ਸਾਨੂੰ ਪਸੰਦ ਨਹੀਂ ਹੈਗਾ ਜੀ ਹੈਨਾ ਵੀ ਇਹ ਤਾਂ ਜੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ ਕਰ ਦੂ ਕੋਈ ਪਰਚਾ ਇਹਨਾਂ ਦੇ ਕੋਈ ਨਹੀਂ ਕਰਦਾ ਅਗਲਿਆਂ ਨੇ ਦੋਧਣਾ ਤੇ ਕਰਾਲਿਆ ਕਿਉਂ ਰਾਜ ਅਗਲੇਆਂ ਦਾ ਠੀਕ ਹੈ ਨਾ ਉਹ ਸਾਨੂੰ ਜਿਹੜਾ ਤੇ ਵੀ ਡੱਕ ਸਕਦੇ ਨੇ ਸਾਡੇ ਤੇ ਕੇਸ ਵੀ ਪਵਾ ਸਕਦੇ ਨੇ ਸਾਨੂੰ ਮਾਰ ਵੀ ਸਕਦੇ ਨੇ ਕਿਉਂਕਿ ਇਹ ਅਗਲੇਆਂ ਦਾ ਰਾਜ ਹੈ ਤੇ ਅਸੀਂ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਾਂਗੇ ਉਸ ਅੱਛੇ ਰਾਜ ਨੂੰ ਲੈ ਕੇ ਆਉਣ ਦੀ ਗੱਲ ਕਰਾਂਗੇ ਵੀ ਕਿਸੇ ਨਾਲ ਨਾ ਜਾਇਜ਼ ਨਾ ਹੋਵੇ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਰਿਆ ਸੀ ਉਹਦੇ ਨਾਲ ਉਹ ਉਸ ਰਾਜ ਚ ਕਿਤੇ ਕਦੇ ਵੀ ਪਖੰਡ ਨਹੀਂ ਸੀਗਾ ਸਾਰੇ ਧਰਮ ਇੱਕ ਬਰਾਬਰ ਸੀਗੇ ਸਭ ਨੂੰ ਨਿਆਂ ਮਿਲਦਾ ਸੀਗਾ ਕਿਸੇ ਨਾਲ ਧੱਕਾ ਨਹੀਂ ਹੁੰਦਾ ਸੀਗਾ ਉਸ ਰਾਜਨੀਤੀ ਦੀ ਗੱਲ ਕਰਾਂਗੇ ਜਾਦੀ ਦੀ ਰਾਜਨੀਤੀ ਦੀ ਗੱਲ ਕਰਾਂਗੇ ਉਹਦੇ ਲਈ ਸਾਨੂੰ ਕੁਝ ਵੀ ਭੁਗਤਣਾ ਪਿਆ ਉਹ ਭੁਗਤਾਂਗੇ ਤਦ ਆਇਆ ਸਾਡੇ ਤੇ ਲੁਧਿਆਣੇ ਪਰਚਾ ਹੋਇਆ ਕੱਲ ਨਾ ਤਾਂ ਇਹ ਸਾਡੇ ਤੇ ਕੋਈ ਪਹਿਲਾ ਪਰਚਾ ਨਾ ਸਾਡੇ ਤੇ ਕੋਈ ਆਖਰੀ ਪਰਚਾ ਹੋਊਗਾ ਨਾ ਜੇ ਕੱਲ ਨੂੰ ਸਾਨੂੰ ਪੁਲਿਸ ਫੜਦੀ ਆ ਕੋਈ ਅਸੀਂ ਪਹਿਲੀ ਵਾਰ ਨਹੀਂ ਜੇਲ੍ਹ ਜਾਣ ਲੱਗੇ ਨਾ ਅਸੀਂ ਆਖਰੀ ਵਾਰ ਜੇਲ੍ਹ ਜਾਾਂਗੇ ਅਸੀਂ ਬਾਬੇ ਨਾਨਕ ਦੀ ਸੋਚ ਦੇ ਪੈਰਾ ਦਵਾਂਗੇ ਪਖੰਡ ਦੇ ਖਿਲਾਫ ਬੋਲਾਂਗੇ ਗੰਦੀ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਜਿਹੜੀ ਹਰ ਰੋਜ਼ ਪੰਜਾਬ ਨੂੰ ਲੁੱਟਦੀ ਹੈ ਮਾਰਦੀ ਹੈ ਸਾਡੇ ਬੱਚਿਆਂ ਨੂੰ ਜੇਲਾ 'ਚ ਡੱਕਦੀ ਹੈ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਤੇ ਬਾਬੇ ਨਾਨਕ ਦੀ ਅੱਛੀ ਰਾਜਨੀਤੀ ਦੀ ਗੱਲ ਕਰਾਂਗੇ ਜਿਹੜੀ ਸਾਰਿਆਂ ਨੂੰ ਇੱਕ ਕਰਦੀ ਹੈ ਹੁਣ ਕੌਮ ਨੇ ਦੇਖਣਾ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਿਆਂ ਦੇ ਸਿਰਫ ਕੇਸ ਹੀ ਪੈਣਗੇ ਕਿ ਸਿੱਖਾਂ ਦੇ ਬੱਚਿਆਂ ਨੂੰ ਜੇਲ੍ਹਾਂ ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ ਅਸੀਂ ਜੇਲ੍ਹਾਂ ਤੇ ਜਾਹਾਂਗੇ ਸਾਨੂੰ ਕੌਮ ਪਿਆਰ ਕਰਦੀ ਆ ਸਾਨੂੰ ਕਢਾ ਲੈਣਗੇ ਕੋਈ ਸੀ ਜੇਲ੍ਹਾਂ ਤੋਂ ਨਹੀਂ ਡਰਦੇ ਕੋਈ ਅਸੀਂ ਕੇਸਾਂ ਤੋਂ ਨਹੀਂ ਡਰਦੇ ਬਾਬੇ ਨਾਨਕ ਦੀ ਸੋਚ ਦੇ ਪੈਰਾ ਦਿੰਦੇ ਰਹਾਂਗੇ ਚੜ੍ਹਦੀ ਕਲਾ 'ਚ ਰਹਾਂਗੇ ਚਾਹੇ ਕੇਸ 1 ਹੋਵੇ ਚਾਹੇ ਕੇਸ 200 ਹੋਣ ਸਾਡੇ ਤੇ ਤਾਕੜੇ ਰਹੋ ਚੜਦੀ ਕਲਾ ਚਾ ਜਿੰਨਾ ਜਿੱਤੇ ਤੂੰ ਜ਼ੋਰ ਲੱਗਦਾ ਲਾ ਲੋ ਆਬੇ ਦੀ ਬਹੁਤ ਮੇਰਾ ਗੁਰਬਾਣੀ ਸਮਝ ਆਉਂਦੀ ਹੈ ਸਿੱਖਾਂ ਨੂੰ ਤੁਸੀਂ ਗਦਾਰ ਕਹਿ ਲੋ ਸਿੱਖਾਂ ਨੂੰ ਤੁਸੀਂ ਦੇਸ਼ ਤੋੜਨ ਵਾਲੇ ਕਹਿ ਲੋ ਸਿੱਖਾਂ ਨੂੰ ਤੁਸੀਂ ਵੱਖਵਾਦੀ ਕਹਿ ਲੋ ਨਾਲੇ ਸਾਡਾ ਹੀ ਦੇਸ਼ ਦੋ ਵਾਰ ਤੋੜ ਕੇ ਇੱਕ ਵਾਰ 1947 ਚ ਤੋੜਿਆ ਫਿਰ 1966 ਚ ਤੋੜਿਆ ਉਹ ਜ਼ੁਲਮ ਸਾਡੇ ਦੇ ਕਰਿਆ ਇਸ ਗੰਦੀ ਰਾਜਨੀਤੀ ਦੇ ਪਖੰਡੀ ਰਾਜਨੀਤੀ ਨੇ ਸਾਡੇ ਉੱਤੇ ਦਿੱਲੀ ਦੀ ਗੰਦੀ ਰਾਜਨੀਤੀ ਨੇ ਕੋਈ ਕਸਰ ਨਹੀਂ ਛੱਡੀ ਸਾਨੂੰ ਮਾਰਨ ਵਾਸਤੇ ਸਾਨੂੰ ਸਾਡੇ ਧਰਮ ਨੂੰ ਖਤਮ ਕਰਨ ਵਾਸਤੇ ਸਾਡੇ ਇਤਿਹਾਸ ਨੂੰ ਖਤਮ ਕਰਨ ਵਾਸਤੇ ਸਾਡੀ ਕੌਮ ਨੂੰ ਖਤਮ ਕਰਨ ਵਾਸਤੇ ਤੇ ਅਸੀਂ ਅੱਜ ਪਖੰਡੀਆਂ ਤੇ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲੀਏ ਵੀ ਨਾ ਅਸੀਂ ਤਾਂ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਤੇ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਦੇ ਰਹਾਂਗੇ ਉਹਦੇ ਲਈ ਸਾਹੇ ਸਾਨੂੰ ਮਰਨਾ ਵੀ ਪਵੇ। ਆਗੜੇ ਰਹੋ ਭਾਈ ਚੜ੍ਹਦੀ ਕਲਾ ਆ ਕੋਈ ਦਿੱਕਤ ਨਹੀਂ ਆ ਕੇਸ ਕੋ ਸਵੇਂ ਪੈਂਦੇ ਰਹਿਣਗੇ ਐਵੇਂ ਨਜਿੱਠਦੇ ਰਾਂਗੇ ਚੜ੍ਹਦੀ ਕਲਾ ਜਾ ਬਾਬੇ ਦੀ ਬਹੁਤ ਮੇਰ ਹੈ ਕੋ ਪਿਆਰ ਕਰਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਾਂਗੇ ਉਹਨਾਂ ਨੂੰ ਪੁੱਛਾਂਗੇ ਵੀ ਭਾਈ ਆ ਦੇਖੋ ਅੱਜ ਦੇਸ਼ ਦੇ ਅੰਦਰ ਹਿੰਦੂ ਰਾਸ਼ਟਰ ਬਣਾਉਣ ਨੂੰ ਆ ਪadyatra ਨਿਕਲ ਰਹੀ ਹੈ ਜੇ ਅਸੀਂ ਕਹੀਏ ਵੀ ਸਾਨੂੰ ਪਸੰਦ ਨਹੀਂ ਹੈਗਾ ਜੀ ਹੈਨਾ ਬੀਤਾ ਜੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਕਰ ਦੂ ਕੋਈ ਪਰਚਾ ਇਹਨਾਂ ਦੇ ਕੋਈ ਨਹੀਂ ਕਰਦਾ ਅਗਲਿਆਂ ਨੇ ਦੋ ਦਿਨਾਂ ਤੇ ਕਰਾ ਲਿਆ ਕਿਉਂ ਰਾਜ ਅਗਲਿਆਂ ਦਾ ਠੀਕ ਹੈ ਨਾ ਉਹ ਸਾਨੂੰ ਜਿਹੜਾ ਤੇ ਵੀ ਡੱਕ ਸਕਦੇ ਨੇ ਸਾਡੇ ਤੇ ਕੇਸ ਵੀ ਪਵਾ ਸਕਦੇ ਨੇ ਸਾਨੂੰ ਮਾਰ ਵੀ ਸਕਦੇ ਨੇ ਕਿਉਂਕਿ ਅਗਲਿਆਂ ਦਾ ਰਾਜ ਹੈ ਤੇ ਅਸੀਂ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਾਂਗੇ ਉਸ ਅੱਛੇ ਰਾਜ ਨੂੰ ਲੈ ਕੇ ਆਉਣ ਦੀ ਗੱਲ ਕਰਾਂਗੇ ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਰਿਆ ਸੀ ਉਹਦੇ ਨਾਲ ਉਸ ਰਾਜ ਚ ਕਿਤੇ ਕਦੇ ਵੀ ਅਖੰਡ ਨਹੀਂ ਸੀਗਾ ਸਾਰੇ ਧਰਮ ਇੱਕ ਬਰਾਬਰ ਸੀਗੇ ਸਭ ਨੂੰ ਨਿਆਂ ਮਿਲਦਾ ਸੀਗਾ ਕਿਸੇ ਨਾਲ ਧੱਕਾ ਨਹੀਂ ਹੁੰਦਾ ਸੀਗਾ ਉਸ ਰਾਜਨੀਤੀ ਦੀ ਗੱਲ ਕਰਾਂਗੇ ਜਾਦੀ ਦੀ ਰਾਜਨੀਤੀ ਦੀ ਗੱਲ ਕਰਾਂਗੇ ਉਹਦੇ ਲਈ ਸਾਨੂੰ ਕੁਝ ਵੀ ਭੁਗਤਣਾ ਪਿਆ ਉਹ ਭੁਗਤਾਂਗੇ ਤਦ ਆਇਆ ਸਾਡੇ ਤੇ ਲੁਧਿਆਣੇ ਪਰਚਾ ਹੋਇਆ ਕੱਲ ਨਾ ਤਾਂ ਇਹ ਸਾਡੇ ਤੇ ਕੋਈ ਪਹਿਲਾ ਪਰਚਾ ਨਾ ਸਾਡੇ ਤੇ ਕੋਈ ਆਖਰੀ ਪਰਚਾ ਹੋਊਗਾ। ਨਾ ਜੇ ਕੱਲ ਨੂੰ ਸਾਨੂੰ ਪੁਲਿਸ ਫੜਦੀ ਆ ਕੋਈ ਅਸੀਂ ਪਹਿਲੀ ਵਾਰ ਨਹੀਂ ਜੇਲ੍ਹ ਜਾਣ ਲੱਗੇ ਨਾ ਅਸੀਂ ਆਖਰੀ ਵਾਰ ਜੇਲ੍ਹ ਜਾਵਾਂਗੇ। ਅਸੀਂ ਬਾਬੇ ਨਾਨਕ ਦੀ ਸੋਚ ਦੇ ਪੈਰਾ ਦਵਾਂਗੇ। ਪਖੰਡ ਦੇ ਖਿਲਾਫ ਬੋਲਾਂਗੇ। ਗੰਦੀ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਜਿਹੜੀ ਹਰ ਰੋਜ਼ ਪੰਜਾਬ ਨੂੰ ਲੁੱਟਦੀ ਐ, ਮਾਰਦੀ ਐ, ਸਾਡੇ ਬੱਚਿਆਂ ਨੂੰ ਜੇਲਾ ਚ ਡੱਕਦੀ ਐ। ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਤੇ ਬਾਬੇ ਨਾਨਕ ਦੀ ਅੱਛੀ ਰਾਜਨੀਤੀ ਦੀ ਗੱਲ ਕਰਾਂਗੇ ਜਿਹੜੀ ਸਾਰਿਆਂ ਨੂੰ ਇੱਕ ਕਰਦੀ ਹੈ ਹੁਣ ਕੌਮ ਨੇ ਦੇਖਣਾ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਿਆਂ ਦੇ ਸਿਰਫ ਕੇਸ ਹੀ ਪੈਣਗੇ ਕਿ ਸਿੱਖਾਂ ਦੇ ਬੱਚਿਆਂ ਨੂੰ ਜੇਲ੍ਹਾਂ ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ ਅਸੀਂ ਜੇਲ੍ਹਾਂ ਚ ਜਾਹਾਂਗੇ ਸਾਨੂੰ ਕੋਮ ਪਿਆਰ ਕਰਦੀ ਆ ਸਾਨੂੰ ਕਢਾ ਲੈਣਗੇ ਕੋਈ ਅਸੀਂ ਜੇੜਾ ਤੋਂ ਨਹੀਂ ਡਰਦੇ ਕੋਈ ਅਸੀਂ ਕੇਸਾਂ ਤੋਂ ਨਹੀਂ ਡਰਦੇ ਬਾਬੇ ਨਾਨਕ ਦੀ ਸੋਚ ਦੇ ਪੈਰਾ ਦਿੰਦੇ ਰਹਾਂਗੇ ਚੜ੍ਹਦੀ ਕਲਾ 'ਚ ਰਹਾਂਗੇ ਚਾਹੇ ਕੇਸ 1 ਹੋਵੇ ਚਾਹੇ ਕੇਸ 200 ਹੋਣ ਸਾਡੇ ਤੇ ਤਾਕੜੇ ਰਹੋ ਚੜ੍ਹਦੀ ਕਲਾ 'ਚਾ ਜਿੰਨਾ ਜਿੱਤੇ ਤੂੰ ਜੋਰ ਲਗਦਾ ਲਾ ਲੋ ਬਾਬੇ ਦੀ ਬਹੁਤ ਮੇਰਾ ਗੁਰਬਾਣੀ ਸਮਝ ਆਉਂਦੀ ਐ ਸਿੱਖਾਂ ਨੂੰ ਤੁਸੀਂ ਗਦਾਰ ਕਹਿ ਲੋ ਸਿੱਖਾਂ ਨੂੰ ਤੁਸੀਂ ਦੇਸ਼ ਤੋੜਨ ਵਾਲੇ ਕਹਿ ਲੋ ਸਿੱਖਾਂ ਨੂੰ ਤੁਸੀਂ ਵੱਖਵਾਦੀ ਕਹਿ ਲੋ ਨਾਲੇ ਸਾਡਾ ਹੀ ਦੇਸ਼ ਦੋ ਵਾਰ ਤੋੜ ਕੇ ਇੱਕ ਵਾਰ 1947 ਚ ਤੋੜਿਆ ਫਿਰ 1966 ਚ ਤੋੜਿਆ ਉਹ ਜ਼ੁਲਮ ਸਾਡੇ ਦੇ ਕਰਿਆ ਇਸ ਗੰਦੀ ਰਾਜਨੀਤੀ ਦੇ ਪਖੰਡੀ ਰਾਜਨੀਤੀ ਨੇ ਸਾਡੇ ਉੱਤੇ ਦਿੱਲੀ ਦੀ ਗੰਦੀ ਰਾਜਨੀਤੀ ਨੇ ਕੋਈ ਕਸਰ ਨਹੀਂ ਛੱਡੀ ਸਾਨੂੰ ਮਾਰਨ ਵਾਸਤੇ ਸਾਨੂੰ ਸਾਡੇ ਧਰਮ ਨੂੰ ਖਤਮ ਕਰਨ ਵਾਸਤੇ ਸਾਡੇ ਇਤਿਹਾਸ ਨੂੰ ਖਤਮ ਕਰਨ ਵਾਸਤੇ ਸਾਡੀ ਕੌਮ ਨੂੰ ਖਤਮ ਕਰਨ ਵਾਸਤੇ ਤੇ ਅਸੀਂ ਅੱਜ ਪਖੰਡੀਆਂ ਤੇ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲੀਏ ਵੀ ਨਾ ਅਸੀਂ ਤਾਂ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਤੇ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਦੇ ਰਹਾਂਗੇ